ਪਿਛਲੇ ਕਈ ਦਿਨਾਂ ਤੋਂ amritsar ਦੇ ਰਾਮਬਾਗ ਇਲਾਕੇ ਦੇ ਵਿੱਚ ਨੌਜਵਾਨ ਦੇ ਵੱਲੋਂ ਕੀਤੀਆਂ ਜਾ ਰਹੀਆਂ ਸੀ ਚੋਰੀ ਦੀਆਂ ਵਾਰਦਾਤਾਂ, ਜਿਸ ਤੋਂ ਬਾਅਦ ਸੀਸੀਟੀਵੀ ਵਾਇਰਲ ਹੋਣ ਤੋਂ ਬਾਅਦ ਪੁਲਿਸ ਦੇ ਵੱਲੋਂ ਉਸ ਨੌਜਵਾਨ ਦੀ ਪਹਿਚਾਣ ਕਰਕੇ ਅੱਜ ਥਾਣਾ ਰਾਮਬਾਗ ਦੀ ਪੁਲਿਸ ਦੇ ਵੱਲੋਂ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਇਸ ਮਾਮਲੇ ਦੇ ਵਿੱਚ ਪ੍ਰੈਸ ਵਾਰਤਾ ਵੀ ਕੀਤੀ ਜਾ ਰਹੀ ਹੈ। ਤਾਂ ਸਾਡੇ ਨਾਲ ਨੇ ਏਸੀਪੀ ਡਾਕਟਰ ਸ਼ੀਤਲ ਜੀ, ਤਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਤਾਂ ਸਰ, ਕੀ ਕਹਿਣਾ ਚਾਹੁੰਦੇ ਹੋ ਜੀ ਜਿਹੜੇ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ ਜੀ ਅੱਜ?
ਜੀ, ਮਾਨਯੋਗ ਸੀਪੀ ਸਰ ਗੁਰਪ੍ਰੀਤ ਸਿੰਘ ਭੁੱਲਰ ਆਈਪੀਐਸ ਵੱਲੋਂ ਜਿਹੜੇ ਦਿਸ਼ਾ ਨਿਰਦੇਸ਼ ਜਾਰੀ ਕੀਤੇ ਹੋਏ ਆ ਕਿ ਜਿਹੜੇ ਮਾੜੇ ਅਨਸਰ ਸਾਡੇ ਸ਼ਹਿਰ ਵਿੱਚ ਹੈਗੇ ਆ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਸ ਦੇ ਅੰਤਰਗਤ ਸਾਨੂੰ ਜਿਹੜੀ ਇੱਥੇ ਆਯੁਸ਼ਮਾਨ ਆਰੋਗਯ ਕੇਂਦਰ ਹੈਗਾ ਆ ਚਿੱਟਾ ਗੁੰਮਟ, ਉੱਥੋਂ ਦੇ ਜਿਹੜੇ ਡਾਕਟਰ ਸਾਹਿਬ ਹੈਗੇ ਆ, ਡਾਕਟਰ ਸਮੀਰ, ਇਹਨਾਂ ਵੱਲੋਂ ਕੰਪਲੇਂਟਸ ਆਈ ਸੀਗੀਆਂ ਕਿ ਇਹਨਾਂ ਦੇ ਮੁਹੱਲਾ ਕਲੀਨਿਕ ਵਿੱਚ ਚੋਰੀਆਂ ਬਹੁਤ ਹੋ ਰਹੀਆਂ ਹੈਗੀਆਂ, ਤੇ ਉਸ ਤੇ ਕਾਰਵਾਈ ਕਰਦੇ ਹੋਏ ਆਪਾਂ ਮੁਕੱਦਮਾ ਨੰਬਰ 50 ਅਧੀਨ ਧਾਰਾ 331 4, 305 ਬੀਐਨਐਸ ਡਿਵੀਜ਼ਨ ਏ ਵਿੱਚ ਦਰਜ ਕੀਤਾ ਸੀਗਾ। ਤੇ ਉਸ ਤੇ ਕਾਰਵਾਈ ਕਰਦੇ ਹੋਏ ਸਾਡੇ ਐਸਐਚਓ ਡਿਵੀਜ਼ਨ ਏ ਵੱਲੋਂ ਉਸ ਚੋਰ ਨੂੰ ਫੜਿਆ ਗਿਆ ਤੇ ਉਸ ਕੋਲੋਂ ਚਾਰ ਪੱਖੇ ਜਿਹੜੇ ਛੱਤ ਵਾਲੇ, ਇੱਕ ਵਾਲ ਫੈਨ ਤੇ ਅਲਮੂਨੀਅਮ ਡੋਰ ਫਰੇਮ ਤੇ ਜਿਹੜਾ ਵਾਰਦਾਤ ਵਾਸਤੇ E-Rikshaw ਯੂਜ਼ ਕਰਦੇ ਸੀ, ਉਹ ਆਪਾਂ ਜ਼ਬਤ ਕੀਤਾ।
ਤਾਂ ਸਰ, ਲਗਾਤਾਰ ਇਹਦੇ ਵੱਲੋਂ E-Rikshaw ਦੇ ਉੱਪਰ ਹੀ ਜਿਹੜੀਆਂ ਵਾਰਦਾਤਾਂ ਇਸ ਆਯੁਸ਼ਮਾਨ ਕੇਂਦਰ ਦੇ ਵਿੱਚ ਕੀਤੀਆਂ ਜਾ ਰਹੀਆਂ ਸੀ?
ਜੀ, ਇਹ E-Rikshaw ਨੂੰ ਐਜ਼ ਮਤਲਬ ਕਿ ਟਰਾਂਸਪੋਰਟ ਵਾਸਤੇ, ਜਿਹੜਾ ਚੋਰੀ ਦਾ ਸਮਾਨ ਇਹ ਰੱਖਦਾ ਸੀ, ਉਹਨੂੰ ਟਰਾਂਸਪੋਰਟ ਕਰਨ ਵਾਸਤੇ ਯੂਜ਼ ਕਰਦਾ ਸੀ।
ਤਾਂ ਸਰ, ਜਿਹੜੀਆਂ ਪਹਿਲਾਂ ਇਹਦੇ ਵੱਲੋਂ ਆਯੁਸ਼ਮਾਨ ਕੇਂਦਰ ਦੇ ਵਿੱਚ ਚੋਰੀਆਂ ਕੀਤੀਆਂ ਗਈਆਂ ਨੇ, ਉਹ ਵੀ ਕੋਈ ਸਮਾਨ ਬਰਾਮਦ ਹੋਇਆ ਜੀ ਇਸ ਦੇ ਕੋਲੋਂ?
ਜੀ, ਇਸ ਤੋਂ ਪਹਿਲਾਂ ਜਿਹੜਾ ਇਹਨਾਂ ਨੇ ਚਾਰ ਪੱਖੇ ਜਿਹੜੇ ਪਹਿਲਾਂ ਫੜੇ ਤੇ ਚੋਰੀ ਕੀਤੇ ਸੀ, ਉਹ ਵੀ ਆਪਾਂ ਰਿਕਵਰ ਕੀਤੇ ਆ।
ਸਰ, ਕਿੰਨੀਆਂ ਵਾਰਦਾਤਾਂ ਦੇ ਵੱਲੋਂ ਟੋਟਲ ਕੀਤੀਆਂ ਗਈਆਂ ਨੇ ਜੀ?
ਜੀ, ਇਹਦੇ ਵੱਲੋਂ ਟੋਟਲ ਤਿੰਨ ਚੋਰੀਆਂ ਕੀਤੀਆਂ ਸੀਗੀਆਂ, ਤਿੰਨ ਮਤਲਬ ਕਿ ਕਨਫਰਮ ਸੀਗੀਆਂ ਤੇ ਇੱਕ ਅਟੈਂਪਟਡ ਸੀਗੀਆਂ ਇਹ।
ਤੇ ਜਿਹੜਾ ਸਮਾਨ ਲਾਹ ਕੇ ਇਹਦੇ ਵੱਲੋਂ ਕਿਸ ਨੂੰ ਦਿੱਤਾ ਜਾਂਦਾ ਜੀ ਅੱਗੇ?
ਜੀ, ਜਿਹੜੀ ਤਫਤੀਸ਼ ਦੇ ਦੌਰਾਨ ਸਾਨੂੰ ਇਹ ਪਾਇਆ ਗਿਆ ਕਿ ਜਿਹੜਾ ਇਹ ਸਮਾਨ ਹੈਗਾ, ਇਹ ਕਬਾੜੀਆਂ ਨੂੰ ਵੇਚਦਾ ਸੀਗਾ, ਤੇ ਜਿਹੜੇ ਵੀ ਇਨਵੈਸਟੀਗੇਸ਼ਨ ਦੇ ਟਾਈਮ ਜਿਹੜਾ ਵੀ ਬੰਦਾ ਨੋਮੀਨੇਟ ਹੋਗਾ, ਆਪਾਂ ਉਹ ਤੇ ਬਣਦੀ ਕਾਰਵਾਈ ਕਰਾਂਗੇ।
ਤਾਂ ਸਰ, ਕਬਾੜੀਏ ਦੇ ਕੋਲੋਂ ਕੋਈ ਸਮਾਨ ਬਰਾਮਦ ਹੋਇਆ ਜੀ ਜਿਹੜਾ ਇਹਦੇ ਵੱਲੋਂ ਚੋਰੀ ਦਾ ਉਸ ਨੂੰ ਦਿੱਤਾ ਗਿਆ ਹੋਵੇ?
ਜੀ, ਇਹਦੇ ਇਨਵੈਸਟੀਗੇਸ਼ਨ ਚੱਲਦੀ ਪਈ ਹੈਗੀ ਹੈ ਤੇ ਜਿੱਦਾਂ ਹੀ ਕੁਝ ਹੋਗਾ, ਆਪ ਜੀ ਨੂੰ ਦੱਸਿਆ ਜਾਊਗਾ।
ਕਬਾੜੀਏ ਦਾ ਪਤਾ ਲੱਗ ਗਿਆ ਜੀ ਕਿੱਥੇ ਹੈ ਜੀ?
ਇਹ ਅੰਡਰ ਇਨਵੈਸਟੀਗੇਸ਼ਨ ਹੈਗਾ, ਮੈਂ ਤੁਹਾਨੂੰ ਦੱਸਾਂਗਾ ਜਿੱਦਾਂ ਪਤਾ ਲੱਗੇਗਾ।
ਤਾਂ ਇਹ ਇਕੱਲਾ ਹੀ ਵਾਰਦਾਤਾਂ ਕਰਦਾ ਜਾਂ ਫਿਰ ਹੋਰ ਵੀ ਇਹਦੇ ਨਾਲ ਨੌਜਵਾਨ ਸ਼ਾਮਲ ਨੇ ਜੀ ਇਸ ਮਾਮਲੇ 'ਚ?
ਜੀ, ਹਜੇ ਤੱਕ ਤੇ ਇੱਕ ਹੀ ਹੈਗਾ ਆ, because ਮੈਂ ਮੀਡੀਆ ਵੱਲੋਂ ਜਿਹੜਾ ਇੱਕ ਸੀਸੀਟੀਵੀ ਫੁਟੇਜ ਜਾਰੀ ਹੋਇਆ ਸੀਗਾ, ਉਹਦੇ ਦੇ ਉੱਪਰ ਹੀ ਕੰਮ ਕਰਦੇ ਹੋਏ ਉਹਨਾਂ ਦੀ ਮਤਲਬ ਹੈਲਪ ਰਾਹੀਂ ਆਪਾਂ ਇਸ ਬੰਦੇ ਨੂੰ ਟਰੇਸ ਕੀਤਾ ਸੀਗਾ।
ਤਾਂ ਸਰ, ਜਿਹੜਾ E-Rikshaw ਦੇ ਉੱਪਰ ਜਿਹੜੀ ਇਹਦੇ ਵੱਲੋਂ ਵਾਰਦਾਤ ਕੀਤੀ ਜਾ ਰਹੀ ਹੈ, ਕੀ E-Rikshaw ਇਹਦਾ ਆਪਣਾ ਜਾਂ ਫਿਰ ਇਹਦੇ ਵੱਲੋਂ ਕਿਰਾਏ ਤੇ ਲੈ ਕੇ ਚਲਾਇਆ ਜਾ ਰਿਹਾ ਜੀ?
ਨਹੀਂ, ਇਹ ਜਿਹੜਾ E-Rikshaw ਇਹਦਾ ਆਪਣਾ ਨਹੀਂ ਹੈਗਾ, ਇਹ E-Rikshaw ਜਿਹੜਾ ਹੈਗਾ ਆ ਔਨ ਰੈਂਟ ਹੈਗਾ ਆ, ਤੇ ਉੱਤੇ ਇਹ ਕੰਮ ਕਰਕੇ ਆਪਣਾ ਗੁਜ਼ਰ ਬਸਰ ਕਰਦਾ ਸੀਗਾ।
ਤਾਂ ਸੀਸੀਟੀਵੀ ਕੈਮਰਾ ਕਦੋਂ ਲਗਵਾਇਆ ਗਿਆ ਜੀ ਆਯੁਸ਼ਮਾਨ ਦੇ ਵਿੱਚ? ਪਹਿਲਾਂ ਬਹੁਤ ਸਾਰੀਆਂ ਵਾਰਦਾਤਾਂ ਹੋਈਆਂ ਨੇ, ਇਹਦੀ ਪਛਾਣ ਕਰਨ ਦੇ ਲਈ ਲਗਵਾਇਆ ਗਿਆ ਸੀ ਬਾਅਦ ਵਿੱਚ?
ਜੀ, ਇਹ ਇਨਵੈਸਟੀਗੇਸ਼ਨ ਜਦੋਂ ਆਪਾਂ ਕਰਦੇ ਪਏ ਸੀ, ਪਹਿਲਾਂ ਸਾਨੂੰ ਥੋੜਾ ਅਨਟ੍ਰੇਸ ਸੀਗਾ, ਤਾਂ ਜਦੋਂ ਉੱਥੇ ਸੀਸੀਟੀਵੀ ਫੁਟੇਜ ਸਾਨੂੰ ਮਿਲੀ ਹੈ ਤੇ ਆਪਾਂ ਇਸ ਚੀਜ਼ ਨੂੰ ਟ੍ਰੇਸ ਕਰ ਲਿਆ।
ਠੀਕ ਹੈ। ਤਾਂ ਤੁਸੀਂ ਵੇਖਿਆ ਕਿ ਅਸੀਂ ਗੱਲਬਾਤ ਕੀਤੀ ਹੈ ਤਾਂ ਉਹਨਾਂ ਦੇ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿ ਲਗਾਤਾਰ E-Rikshaw ਚਲਾਉਣ ਵਾਲਾ ਨੌਜਵਾਨ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਵਾਰਦਾਤਾਂ ਕਰਦਾ ਪਿਆ ਸੀ, ਤਾਂ ਜਿਸ ਤੋਂ ਬਾਅਦ ਸੀਸੀਟੀਵੀ ਕੈਮਰੇ ਲਗਵਾਏ ਜਾਂਦੇ ਨੇ ਤਾਂ ਉਸ ਦੇ ਵਿੱਚ ਇਸ ਨੌਜਵਾਨ ਦੀ ਤਸਵੀਰ ਆਉਂਦੀ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਪਹਿਚਾਣ ਕਰਕੇ ਇਸ ਨੂੰ ਚੁੱਕ ਲਿਆ ਗਿਆ, ਤਾਂ ਹੋਰ ਵੀ ਜ਼ਿਆਦਾ ਕੀਮਤੀ ਸਮਾਨ ਬਰਾਮਦ ਹੋਇਆ, ਤਾਂ ਉਸ ਮਾਮਲੇ ਦੇ ਵਿੱਚ ਕਾਰਵਾਈ ਵੀ ਕੀਤੀ ਗਈ ਹੈ। ਜਗਬਾਣੀ ਟੀਵੀ ਦੇ ਲਈ ਸਾਹਿਲ, amritsar.